ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜ੍ਹੇ ਹਾਂ abohar ਨਿਊ ਰੋਡ ਤੇ, ਖੰਡਾ ਚੌਂਕ ਆ ਇਹ, ਤੇ ਇੱਥੇ ਆ ਸੀਰਤ attar ਵਾਲੇ। ਪਹਿਲਾਂ ਜਿਵੇਂ ਇੱਧਰ ਉੱਧਰ ਦੂਜੇ ਸ਼ਹਿਰਾਂ 'ਚ attar ਵਾਲੇ ਸੀਗੇ ਹਨਾ, ਦੂਰ ਜਾਣਾ ਪੈਂਦਾ ਸੀ ਆਪਣੇ ਏਰੀਏ ਦੇ ਲੋਕਾਂ ਨੂੰ, ਹੁਣ ਆਪਣੇ abohar 'ਚ ਵੀ ਆ ਗਿਆ। ਬਹੁਤ ਵਧੀਆ ਕੰਮ ਆ ਬਾਈ ਹੋਰਾਂ ਦਾ, ਲੋਕਲ ਹੈਗੇ ਆਪਣੇ ਇੱਥੇ abohar ਤੋਂ, ਬੜਾ ਜਾਇਜ਼ ਰੇਟ ਆ। ਤੇ ਆਜੋ ਆਪਾਂ ਚੈੱਕ ਕਰਦੇ ਹਾਂ ਇਹਨਾਂ ਕੋਲ ਕੀ ਕੁਛ ਆ। ਤੇ ਇੱਕ ਬਾਈ ਤੁਸੀਂ ਮੈਨੂੰ ਦਿਖਾ ਰਹੇ ਸੀਗੇ ਜਿਹੜਾ ਆਹ ਵੈਂਪਾਇਰ ਬਲੱਡ।
ਵੈਂਪਾਇਰ ਬਲੱਡ, ਇਹ ਸਰ ਸਾਡਾ ਸਵੀਟ ਦੇ ਅੰਦਰ ਨੰਬਰ 1 ਚੱਲਦਾ ਪਿਆ ਜੀ।
ਓਕੇ।
ਬੜੀ ਦੂਰ ਦੂਰ ਤੱਕ ਆਪਣਾ ਇਹ ਕੈਨੇਡਾ, ਅਮਰੀਕਾ ਤੱਕ ਜਾ ਚੁੱਕਾ ਜੀ। ਇੱਕ ਆਪਣੇ ਕੋਲ ਪਿਓਰ ਸ਼ੇਖਾਂ ਵਾਲਾ ਆਉਂਦਾ ਜੀ, ਜਿਹਨੂੰ oudh one ਕਹਿੰਦੇ।
oudh one.
ਹਾਂਜੀ, oudh ਆਪਣੇ ਕੋਲ ਬੜੇ ਟਾਈਪ ਦੇ oudh ਹੈਗੇ ਨੇ। ਤੁਸੀਂ ਸਾਡੀ ਕੁਆਲਿਟੀ ਦੇਖੋਗੇ, ਚੈੱਕ ਕਰੋਗੇ, ਤੁਹਾਨੂੰ ਆਪੇ ਪਤਾ ਲੱਗੂਗਾ ਜੀ।
ਇੱਕ ਜਿਹੜਾ ਵਾਈਟ oudh ਹੁੰਦਾ, ਉਹਦਾ ਤੇ oudh one ਦਾ ਫਰਕ ਆ ਕੋਈ?
ਹਾਂਜੀ ਸਰ, ਬਹੁਤ ਜ਼ਿਆਦਾ ਫਰਕ ਹੈ। ਇਹ ਹੋ ਗਈ ਸਰ ਪਿਓਰ ਸ਼ੇਖਾਂ ਵਾਲੀ ਫ੍ਰੈਗਰੈਂਸ ਜੀ। ਵਾਈਟ oudh ਹੋਰ ਆ ਜਾਂਦਾ ਹੈ। ਉਸ ਤੋਂ ਬਾਅਦ ਆਪਣੇ ਕੋਲ ਆਉਂਦਾ ਜੰਨਤ ਫਿਰਦੌਸ। ਇਹ ਵੀ ਪਿਓਰ ਸ਼ੇਖਾਂ ਵਾਲੀ ਅਰੇਬੀਅਨ ਫ੍ਰੈਗਰੈਂਸ ਹੋ ਜਾਂਦੀ ਹੈ ਜੀ। ਆਪਣੇ ਕੋਲ ਇਸ ਟਾਈਮ 200 ਤੋਂ 250 ਫ੍ਰੈਗਰੈਂਸ ਅਵੇਲੇਬਲ ਹੈ ਜੀ। ਨਾਲ ਆਪਣੇ ਕੋਲ ਬਖੂਰ ਬਰਨਰ ਤੁਹਾਨੂੰ ਮਿਲ ਜਾਣਗੇ ਜੀ। ਉਸ ਤੋਂ ਬਾਅਦ ਸਾਡੇ ਕੋਲ ਆਹ ਕਾਰ ਹੈਂਗਿੰਗ ਵਾਲੇ ਫ੍ਰੈਗਰੈਂਸਸ ਮਿਲ ਜਾਣਗੀਆਂ ਸਾਰੀਆਂ।
ਠੀਕ ਆ।
perfumes ਅਸੀਂ ਤਿਆਰ ਕਰਦੇ ਹਾਂ ਜੀ ਆਪ। ਪਰਫਿਊਮ ਤੁਸੀਂ ਸਾਡੇ ਤੋਂ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ।
ਓਕੇ, ਇਹ ਕਾਰ ਹੈਂਗਿੰਗ ਆ, ਮਤਲਬ ਸਿੱਧਾ ਉਹਦੇ ਚ ਲੱਗ ਜਾਂਦਾ ਬਲੋਅਰ 'ਚ।
ਹਾਂਜੀ, ਇਹ ਸਰ ਏਸੀ ਵੈਂਟ ਹੈ, ਹਾਂਜੀ, ਬਲੋਅਰ ਦੇ ਅੰਦਰ ਸਿੱਧਾ ਲੱਗ ਇਹ ਸਰ ਸਿਰਫ ਆਪਣੇ ਕੋਲ 350 ਤੋਂ ਸਟਾਰਟ ਹੋ ਜਾਂਦੇ ਜੀ।
ਠੀਕ ਆ। ਇਹਨਾਂ ਦਾ ਕੀ ਪ੍ਰਾਈਸ ਆ?
ਆਪਣੇ ਕੋਲ ਹਰ ਤਰ੍ਹਾਂ ਦਾ ਬ੍ਰਾਂਡ ਅਵੇਲੇਬਲ ਹੈ ਜੀ, LV, Gucci, Armani, Tom Ford, ਸਭ ਬ੍ਰਾਂਡ ਆਪਣੇ ਕੋਲ ਅਵੇਲੇਬਲ ਹੈ ਜੀ। ਔਰ ਆਪਣਾ ਲੋਕਲ ਮਾਲ ਨਹੀਂ ਹੈਗਾ, ਜਿੱਦਾਂ ਅੱਜ ਕੱਲ੍ਹ ਕੱਪੜੇ ਕੁਪੜੇ ਆ ਰਹੇ ਆ, ਮਨਿਆਰੀ ਵਗੈਰਾ ਵਾਲੇ ਰੱਖੀ ਖੜ੍ਹੇ ਆ ਜੀ, ਉਹਨਾਂ ਕੋਲ ਸਾਰਾ ਦਿੱਲੀ ਮੇਡ ਮਾਲ।
ਲੋਕਲ। ਬਹੁਤ ਵਧੀਆ ਪੈਕਿੰਗ ਆ ਇਹਨਾਂ ਦੀ ਹਨਾ, ਬੜੀ ਸੋਹਣੀਆਂ ਲੱਗਦੀਆਂ ਟੰਗੀਆਂ ਹੋਈਆਂ। ਇਹ ਵੀ 350 ਆ?
ਹਾਂਜੀ ਸਰ, ਸਟਾਰਟਿੰਗ ਸਭ ਦੀ 350 ਤੋਂ ਹੋ ਜਾਂਦੀ।
ਤੇ ਜਿਵੇਂ ਕਿਸੇ ਨੇ ਸਪੈਸ਼ਲ ਕੋਈ ਕਿਸੇ ਦੀ ਚੁਆਇਸ ਹੁੰਦੀ ਹੈ ਨਾ ਵੀ ਹੁੰਦਾ ਵੀ ਮੈਂ ਇਹੀ ਲਾਉਣਾ, ਤਿਆਰ ਕਰਾਉਂਦੇ ਆ ਹਨਾ।
ਅਸੀਂ ਸਾਰਾ ਕੁਝ ਕਰਦੇ ਹਾਂ ਜੀ, ਪਰਫਿਊਮ ਅਸੀਂ ਕਸਟਮਾਈਜ਼ ਕਰਦੇ ਹਾਂ ਜੀ ਆਪ।
ਓਕੇ।
ਸਾਡੇ ਕੋਲ ਮਸ਼ੀਨ ਲੱਗੀ ਹੋਈ ਹੈ ਪਰਫਿਊਮ ਕਸਟਮਾਈਜ਼ ਕਰਨ ਦੀ।
ਠੀਕ ਹੈ।
ਅਸੀਂ ਹਰ ਤਰ੍ਹਾਂ ਦਾ ਬ੍ਰਾਂਡ, ਅਸੀਂ ਇੱਥੋਂ ਵੀ ਤੁਸੀਂ ਕੋਈ ਵੀ oudh ਲੈ ਲਓ, ਕੋਈ ਵੀ ittar ਲੈ ਲਓ, ਅਸੀਂ ਤੁਹਾਨੂੰ ਪਿਓਰ ਫਾਰਮ ਦੇ ਅੰਦਰ ਪਰਫਿਊਮ ਵੀ।
ਆਪਣਾ ਜਿਵੇਂ ਘੱਟੋ ਘੱਟ ਤੋਂ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਹੈਗਾ?
ਆਪਣਾ ਸਰ 350 ਤੋਂ ਸਟਾਰਟ ਹੋ ਜਾਂਦਾ ਜੀ, 6 ml।
ਠੀਕ ਆ, ਦਿਖਾਇਓ 6 ml ਦੀ ਸ਼ੀਸ਼ੀ।
ਹਾਂ ਸਰ, ਸਾਰੀਆਂ 6 ml ਦੀਆਂ ਬੋਟਲਸ ਨੇ ਜੀ, ਤੁਸੀਂ ਦੇਖ ਸਕਦੇ ਹੋ, ਬੜੀਆਂ ਪਿਆਰੀਆਂ ਪਿਆਰੀਆਂ।
ਬੋਟਲਸ ਬਹੁਤ ਸੋਹਣੀਆਂ ਹਨਾ।
ਬਹੁਤ ਪਿਆਰੀਆਂ ਪਿਆਰੀਆਂ ਬੋਟਲਸ ਮਿਲ ਜਾਣਗੀਆਂ ਤੁਹਾਨੂੰ ਰੋਜ਼ ਗੋਲਡਨ ਦੇ ਅੰਦਰ।
ਸਾਰੀਆਂ ਬਹੁਤ ਸੋਹਣੀਆਂ।
ਉਸ ਤੋਂ ਬਾਅਦ ਆਪਣੇ ਕੋਲ ਸਾਰੀਆਂ ਮਿਲ ਜਾਣਗੀਆਂ 8 ml, 10 ml, 12 ml। ਆਹ ਸਾਰੀਆਂ 12 ml bottles ਲੱਗੀਆਂ ਹੋਈਆਂ। ਆਹ ਬਾਰਸ ਲੱਗੇ ਹੋਏ ਸਾਡੇ ਕੋਲ।
ਤੇ ਪਰਫਿਊਮ ਵੀ ਫਿਰ ਤੁਸੀਂ ਤਿਆਰ ਕਰਦੇ ਹੋ, ਜਿਵੇਂ ਆਹ ਤਿਆਰ ਕੀਤੇ ਪਏ ਆ।
ਪਰਫਿਊਮ ਤਿਆਰ ਕੀਤਾ ਹੋਇਆ ਸਰ, ਤੁਸੀਂ ਚੈੱਕ ਕਰੋ ਸਾਡਾ।
ਇਹ ਕਿਹੜਾ?
ਦੇਖੋ ਸਰ, ਤੁਸੀਂ ਸਾਡਾ ਪ੍ਰੈਸ਼ਰ ਚੈੱਕ ਕਰੋ, ਨਾਲੇ ਤੁਹਾਨੂੰ ਆਪੇ ਪਤਾ ਲੱਗ।
ਬਹੁਤ ਵਧੀਆ, ਬਹੁਤ ਸੋਹਣਾ, ਮਿੱਠੀ ਮਿੱਠੀ ਸਮੈਲ ਆ, ਫਰੂਟੀ ਸਮੈਲ ਹੁੰਦੀ ਹੈ ਨਾ ਜਿਸ ਉਸ ਟਾਈਪ ਦੀ ਆ। ਜ਼ਿਆਦਾਤਰ ਜਿਹੜੇ ਫਰੂਟੀ ਜਿਹੇ ਹੁੰਦੇ ਆ ਨਾ, ਇਹ ਬਾਹਲੇ ਵਧੀਆ ਲੱਗਦੇ ਆ।
ਆਪਣੇ ਇੱਧਰ ਸਾਈਡ ਤੇ ਜ਼ਿਆਦਾ ਸਰ ਸਵੀਟ ਫ੍ਰੈਗਰੈਂਸ
ਸਵੀਟ ਫ੍ਰੈਗਰੈਂਸ, ਹਾਂ, ਜ਼ਿਆਦਾ ਉਹ ਹਾਰਡ ਜਿਹੀਆਂ ਨਹੀਂ ਅੱਛੀਆਂ ਲੱਗਦੀਆਂ ਹਨਾ। ਇਹ ਹਰੇਕ ਨਾਲੇ ਵਕੇਸ਼ਨ ਤੇ ਚੱਲ ਜਾਂਦੇ ਆ, ਹਰੇਕ ਮੌਸਮ 'ਚ ਵੀ ਚੱਲ ਜਾਂਦੇ ਆ।
ਜ਼ਰੂਰ ਸਰ, ਹਾਂਜੀ।
ਤੇ ਇੱਕ ਬਾਈ ਜਿਹੜੇ ਆਹ ਲੱਗੇ ਹੋਏ ਆ, ਇਹਨਾਂ ਨੂੰ ਕੀ ਕਹਿੰਦੇ ਜਿਹੜੇ ਆਪਾਂ
ਇਹ ਸਰ ਬਰਨਰਸ ਆ ਜਾਂਦੇ ਆ ਜੀ।
ਕਮਰੇ 'ਚ ਲਾਉਣ ਖਾਤਰ?
ਹਾਂਜੀ, ਕਮਰੇ 'ਚ ਤੁਸੀਂ ਘਰ ਦੇ ਅੰਦਰ ਲਗਾ ਸਕਦੇ ਹੋ। ਇਹਦੇ ਵਿੱਚ ਤੁਸੀਂ ਆਹ ਦੇਖੋ ਜੀ, ਇਹਦੇ ਵਿੱਚ ਪਿਓਰ ਸਾਡੇ ਕੋਲ oudh ਦੀ ਲੱਕੜ ਆਉਂਦੀ ਹੈ ਜੀ।
ਓਕੇ।
ਇਹਦੀ ਤੁਸੀਂ ਫ੍ਰੈਗਰੈਂਸ ਲਓ ਸਰ।
ਬਹੁਤ ਵਧੀਆ।
ਇਹਦੇ ਅੰਦਰ ਸਰ ਆਹ ਪੈਂਦਾ ਹੈ, ਤੁਸੀਂ ਇਹਨੂੰ ਘਰ ਦੇ ਅੰਦਰ ਕਿਤੇ ਵੀ ਲਗਾਓ।
ਠੀਕ ਹੈ।
ਥੋੜ੍ਹੀ ਦੇਰ ਤੁਸੀਂ ਲਗਾਓਗੇ, ਤੁਹਾਨੂੰ ਪਤਾ ਲੱਗੂਗਾ ਪੂਰੇ ਘਰ ਦੇ ਅੰਦਰ ਫ੍ਰੈਗਰੈਂਸ ਆ ਗਈ ਜੀ। ਆਹ ਦੇਖੋ, ਸਾਡੇ ਕੋਲ ਆਹ ਲੱਗਿਆ ਹੋਇਆ ਜਿੱਦਾਂ, ਆਹ ਨਵੇਂ ਆਏ ਸਰ ਸਾਰੇ ਸਾਡੇ ਕੋਲ ਬਰਨਰ।
ਇਹ ਬਹੁਤ ਸੋਹਣੇ ਆ ਹਨਾ?
ਬਹੁਤ ਪਿਆਰੀ ਚੀਜ਼ ਹੈ ਜੀ।
ਜ਼ਿਆਦਾਤਰ ਸ਼ੇਖਾਂ ਦੇ ਇਹੀ ਹੁੰਦੇ ਆ ਲੱਗੇ ਵੇ ਆਫਿਸ, ਦਫ਼ਤਰ।
ਸਾਰੇ। ਬਾਹਰ ਆਪਣੇ ਜਾਂਦੇ ਆ perfumes, ਇੱਤਰ, ਉਹਦੇ ਲਈ ਆਪਣੇ ਕੋਲ ਸਪੈਸ਼ਲ ਬਾਕਸਿਸ ਆਉਂਦੇ ਆ ਜੀ, ਜਿਹਦੇ ਚ ਅਸੀਂ ਪੈਕ ਸੈੱਟ ਬਣਾਉਣਾ ਹੋਵੇ, ਸੈੱਟ ਬਣਾ ਦਿੰਦੇ ਆ ਜੀ।
ਠੀਕ ਆ।
ਪਰਫਿਊਮ ਦੇ ਬਾਕਸਿਸ ਆਪਣੇ ਕੋਲ ਸਾਰੇ ਅਵੇਲੇਬਲ ਨੇ, ਸਾਰਾ ਕੁਝ ਮਤਲਬ ਆਪਣੇ ਕੋਲ ਅਵੇਲੇਬਲ ਹੈ ਸਰ। ਸਾਡਾ ਇੰਸਟਾ ਤੇ ਹੈਗਾ ਅਕਾਊਂਟ ਸੀਰਤ ਅਤਰਸ, ਤੁਸੀਂ ਸਾਰੇ ਜ਼ਰੂਰ ਫੋਲੋ ਕਰੋ, ਰਿਵਿਊਜ਼ ਦੇਖੋ ਸਾਡੇ ਜਾ ਕੇ, ਫਿਰ ਸਾਡੇ ਕੋਲ ਆਓ ਜੀ।
ਹਾਂ, ਪਹਿਲਾਂ ਜਾ ਕੇ ਇੰਸਟਾਗ੍ਰਾਮ ਤੇ ਚੈੱਕ ਕਰ ਲਓ ਬਾਈ ਹੋਰਾਂ ਦਾ ਕੰਮ। ਬਾਕੀ ਤਸੱਲੀ ਵਾਲਾ ਕੰਮ ਆ, ਮੈਂ ਸਾਰੇ ਚੈੱਕ ਕਰਕੇ ਵੇਖ ਲਏ, ਬਹੁਤ ਟਾਈਮ ਦਾ ਬਾਈ ਹੋਰਾਂ ਨਾਲ ਮੱਥਾ ਮਾਰੀ ਜਾਂਦਾ। ਬਹੁਤ ਵਧੀਆ ਇਹਨਾਂ ਦੇ ਹਰੇਕ ਵਧੀਆ, ਇਹਨਾਂ ਨੇ ਪਿਓਰ ਮਾਲ ਰੱਖਿਆ ਹੋਇਆ, ਕੋਈ ਉਹ ਜਾਅਲੀ ਜਿਹਾ ਕੰਮ ਨਹੀਂ ਵੀ ਦਿੱਲੀ ਵਾਲੇ ਚੱਕ ਕੇ ਹਨਾ, ਅਲਕੋਹਲ ਜੇ ਤੇ ਉਹ ਐਸਿਡ ਜੇ ਤੇ ਉਹ ਪਾ ਕੇ ਮਿਕਸ
ਸਰ, ਉਹ ਸਾਰਾ ਕੰਪਾਊਂਡ ਹੁੰਦਾ ਹੈ, ਸਾਰਾ ਕੰਪਾਊਂਡ ਹੈ ਜੀ।
ਹਨਾ, ਬਹੁਤ ਵਧੀਆ ਕੰਮ ਆ ਬਾਈ ਹੋਰਾਂ ਦਾ। ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰੋ ਬਾਈ ਤੇ ਰਿਵਿਊ ਦੇਖੋ ਤੇ ਵਿਜ਼ਿਟ ਜ਼ਰੂਰ ਕਰੋ, ਤੁਹਾਨੂੰ ਵਧੀਆ ਡੀਲ ਮਿਲੂਗੀ ਤੇ ਕੰਮ ਮਤਲਬ ਕਿ ਬਹੁਤ ਵਧੀਆ ਮਿਲਣਗੇ ਨਾ, ਪਿਓਰ ਜੈਨੂਇਨ ਚੀਜ਼ ਆ ਸ਼ੇਖਾਂ ਵਾਲੀਆਂ।